ਲਓ ਵੀ ਗਾਣਾ ਮੈਂ ਬਜ਼ੁਰਗਾਂ ਦਾ ਗਾਉਣਾ ਹੈ, ਕਿਉਂਕਿ ਪਹਿਲਾਂ ਕਹਿ ਕੇ ਹਟਿਆ ਸਾਡੇ ਪਰਿਵਾਰਕ ਜੇ ਗੀਤ ਹੁੰਦੇ ਆ, ਸੱਭਿਆਚਾਰ ਗੀਤ ਹੁੰਦੇ ਆ। ਲਓ ਜੀ, ਮੈਂ ਹੈਗਾ ਜੈਲਾ ਬੁੜਾ, ਇਸ ਟਾਈਮ ਮੇਰੀ ਉਮਰ ਹੈਗੀ ਆ 75 ਸਾਲਾਂ ਦੀ। ਇਹ ਹੈਗੀ ਮੁਖਤਿਆਰ ਕੌਰ, ਇਹਦੀ ਉਮਰ 17 ਸਾਲਾਂ ਦੀ। ਸਾਡੇ ਦੋ ਮੁੰਡੇ ਆ, ਅਸੀਂ ਤਾਂ ਦੋਨਾਂ ਨੂੰ ਵਿਆਹ ਕੇ ਪਛਤਾਉਂਦੇ ਆ ਭਾਈ, ਨੂੰਹਾਂ ਬੜੀਆਂ ਤੇਜ਼ ਆ ਗਈਆਂ ਘਰ ਦੇ ਵਿੱਚ। ਲਓ ਜੀ, ਉਹਨਾਂ ਦੀ ਸੇਵਾ ਨਹੀਂ ਕਰਦੀਆਂ। ਜੈਲਾ ਬੁੜਾ ਤੇ ਮੁਖਤਿਆਰ ਕੌਰ ਘਰ ਦੀਆਂ ਗੱਲਾਂ ਕਰਦੇ ਆ, ਪਰਿਵਾਰਕ ਗੱਲਾਂ ਕਰਦੇ ਆ। ਲਓ ਗੀਤ ਰਾਹੀਂ ਪੇਸ਼ ਕਰਦੇ ਆ। ਹਾਂ ਬਈ। ਮੁਖਤਿਆਰ ਕੁਰੇ ਐ ਨਾ ਸੋਚੀ ਵੀ ਜੈਲਾ ਬੁੜਾ ਇੰਨੀ ਜਲਦੀ ਇਹਦੇ 'ਚ ਕੀ ਬਿੱਲਾ ਜਿਹਾ ਮਾਰ ਕੇ ਲਿਆਇਆ ਆ। ਜਿੱਦਣ ਦਾ ਆਪਣਾ ਪ੍ਰੋਗਰਾਮ ਬੁੱਕ ਹੋਇਆ ਆ, ਘੋਨਿਆਂ ਵਾਲੇ ਸਾਰੇ ਰਾਜੂ ਹੁਣੀ, ਸਾਰੇ ਫੌਜੀ ਸਾਹਿਬ, ਸਾਰਿਆਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਤੂੰ ਕੇਲਿਆਂ ਦੀ ਸ਼ੌਕੀਨ ਆ, ਕੇਲਿਆਂ ਦੀ ਸ਼ੌਕੀਨ ਆ। ਆ ਰਾਜੂ ਨੇ ਪਿੱਛੇ ਟੋਕਰਾ ਭਰ ਕੇ ਰੱਖਿਆ ਪਿਆ। ਉਹ ਕੇਲੇ ਥੋੜੇ ਜਿਹੇ ਨਰਮ ਆ, ਲੱਕ ਜਾ ਨਹੀਂ ਖੜਦਾ। ਹੋਰ ਤਕੜੀਆਂ ਮੁਖਤਿਆਰ ਕੁਰੇ। ਲਓ ਵੀ ਪਿੰਡ ਵਾਲਿਓ, ਜੈਲਾ ਬੁੜਾ ਆਪਣੇ ਘਰ ਦੀ ਕਹਾਣੀ ਸੁਣਾਉਣ ਲੱਗਿਆ। ਤੁਹਾਨੂੰ ਪਤਾ ਪੁਰਾਣੇ ਬਜ਼ੁਰਗਾਂ ਕੋਲੇ ਪੁਰਾਣਾ ਹੀ ਸਮਾਨ ਹੁੰਦਾ ਭਾਈ। ਆਹਾ, ਸੰਦੂਕ ਚੋਂ ਲਿਆਇਆ ਕੱਢ ਕੇ ਝੋਲਾ। ਕਰਾਂ ਸ਼ੁਰੂ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਈਕੋ ਨਾ ਲਾਇਓ ਜੀ। ਆਰ ਕੇ ਸਾਊਂਡ ਬਹੁਤ ਵਧੀਆ ਸਾਊਂਡ ਹੈ, ਇੱਕ ਵਾਰੀ ਤਾੜੀਆਂ ਮਾਰੋ ਮੁੰਡੇ ਦੇ ਨਾਂ ਤੇ। ਸਾਡੀ ਕੱਲੀ ਕੱਲੀ ਬਾਹਰ ਗੱਲ ਸੁਣਦੀ ਆ ਭਾਈ, ਬਾਹਾਂ ਖੜੀਆਂ ਕਰਕੇ ਦੱਸੋ। ਹਾਂ, ਬਹੁਤ ਵਧੀਆ ਸਾਊਂਡ ਹੈ ਆਰ ਕੇ ਸਾਊਂਡ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਆ ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ, ਹਾਏ ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ। ਮੇਰੀ ਦਾਲ 'ਚ ਘਿਓ ਪਾਉਣ ਤੋਂ ਕੌਣ ਰੋਕਦਾ? ਛੋਟਾ ਮੁੰਡਾ ਰੋਕਦਾ ਜਾਂ ਵੱਡਾ ਰੋਕਦਾ, ਜਾਂ ਆਪਣੀ ਛੋਟੀ ਨੂੰਹ ਰੋਕਦੀ ਆ ਜਾਂ ਵੱਡੀ ਰੋਕਦੀ ਆ? ਖੁੱਲ ਕੇ ਦੱਸ, ਘੋਨਿਆਂ ਵਾਲਿਆਂ ਕੋਲੇ ਢਿੱਡ ਫਰੋਲ ਕੇ ਜਾਵਾਂਗੇ। ਆ ਜਾ।
ਹੁਣ ਟੱਬਰ ਵੱਧ ਗਿਆ ਬਾਲਾ ਵੇ, ਬਾਲਾ ਵੇ, ਤੂੰ ਮਿਲਦੀ ਜਿਹੋ ਜੀ ਖਾ ਲਾਵੇ। ਹੁਣ ਟੱਬਰ ਵੱਧ ਗਿਆ ਬਾਲਾ ਵੇ, ਬਾਲਾ ਵੇ, ਤੂੰ ਮਿਲਦੀ ਜਿਹੋ ਜੀ ਖਾ ਲਾਵੇ। ਹਾਏ ਬੁੜਿਆਂ ਨੂੰ ਕੋਈ ਸਿਆਣੇ ਨਾ, ਬੁੜਿਆਂ ਨੂੰ ਕੋਈ ਸਿਆਣੇ ਨਾ, ਬੁੜਿਆਂ ਨੂੰ ਕੋਈ ਸਿਆਣੇ ਨਾ, ਭੈੜੀ ਰੀਤ ਕਲਯੁਗ ਦੀ ਆ। ਮੈਂ ਕੀ ਕਰਾਂ ਸਰਦਾਰਾ ਵੇ, ਨੂਹਾਂ ਦੀ ਘਰ ਵਿੱਚ ਪੁੱਗਦੀ ਆ। ਮੈਂ ਕੀ ਕਰਾਂ ਸਰਦਾਰਾ ਵੇ, ਨੂਹਾਂ ਦੀ ਘਰ ਵਿੱਚ ਪੁੱਗਦੀ ਆ।
ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ, ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ, ਘਰ ਵਿੱਚ ਚੱਲੂਗੀ ਮੇਰੀ ਨੀ। ਹੋ ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ। ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ। ਮੈਂ ਨਿੱਤ ਸੋਚਦਾ ਰਹਿੰਦਾ ਹਾਂ, ਨਿੱਤ ਸੋਚਦਾ ਰਹਿੰਦਾ ਹਾਂ, ਸਿਹਤ ਤੇਰੀ ਕਿਉਂ ਘਟ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਮੈਂ ਦੁੱਧ ਦਾ ਜਦੋਂ ਗਲਾਸ ਭਰਾਂ, ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਦੀ ਬੂਥੀ ਸੁੱਜਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂਹਾਂ ਦੀ ਘਰ ਵਿੱਚ ਪੁੱਗਦੀ ਐ।
ਆਹਾ ਹਾ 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 ਹਾ। ਬਈ ਘੋਨੇ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਬੁੜਾ ਬੁੜੀ ਦੀ ਘਰ 'ਚ ਬਣਦੀ ਨਹੀਂ। ਦੇਖ ਲੈ ਭਾਈ, ਸਾਡੀ ਗੁਆਂਢਣ ਮੈਨੂੰ 100 ਰੁਪਈਆ ਦੇ ਕੇ ਗਈ ਹੈ। ਕੁੜੇ ਜਿਉਂਦੀ ਵਸਦੀ ਰਹਿ, ਮਾਲਕ ਤੈਨੂੰ ਰਾਜੀ ਰੱਖੇ। ਵੀ ਗੱਲ ਇਹ ਹੈ, ਇਹ ਜੋ ਮਾਇਆ ਹੈ ਇਹ ਤੁਰਦੀ ਫਿਰਦੀ ਚੰਗੀ ਲੱਗਦੀ ਹੈ। ਕਿੱਲੇ ਤੇ ਖੜਾ ਪਸ਼ੂ ਵੀ ਗੇੜੇ ਦੇਣ ਲੱਗ ਜਾਂਦਾ। ਕਲੱਬ ਵਾਲਿਓ, ਉੱਠ ਕੇ ਗੇੜਾ ਗੂੜਾ ਦਿਓ, ਮੈਂ ਉਹੀ ਨਹੀਂ ਝੋਲਾ ਚੱਕੀ ਫਿਰਦਾ। ਸਟੇਜ ਸੈਕਟਰੀ ਸਾਹਿਬ, ਮੈਨੂੰ ਲੱਗਦਾ ਮੈਂ ਝੋਲਾ ਉਹੀ ਨਹੀਂ ਚੱਕੀ ਫਿਰਦਾ, ਮਾੜਾ ਮੋਟਾ ਗੀਜੇ 'ਚ ਹੱਥ ਮਾਰੋ ਡੂੰਘਾ ਜਿਹਾ ਕਰਕੇ। ਇਹ ਮੋਦੀ ਸਾਹਿਬ ਦਾ ਕੋਈ ਪਤਾ ਨਹੀਂ ਕਦੋਂ ਨੋਟਬੰਦੀ ਕਰ ਦੇਣ। ਇਸ ਕਰਕੇ ਵਾਹ ਜੀ ਵਾਹ, ਮਾਲਕ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਆਹਾ ਹਾ ਹਾ, 500 ਰੁਪਈਆ ਮਾਣ, ਆਹਾ ਹਾ ਹਾ, 500 ਰੁਪਈਆ ਮਾਣ ਆ ਬਈ। ਘੋਨੇ ਨਾਲ ਵਾਲਿਓ, ਜਿੰਨੇ ਸਾਨੂੰ ਪੈਸੇ ਦਿਓਗੇ ਇਹ ਮੈਂ ਫੜ ਫੜ ਕੇ ਸਾਰੇ ਝੋਲੇ 'ਚ ਪਾਈ ਜਾਣੇ ਆ। ਇਹ ਜਾਣ ਸਾਰ ਗੱਡੀ 'ਚੋਂ ਉਤਰ ਕੇ ਜਾ ਕੇ ਮੈਂ ਲੰਗਰ 'ਚ ਪਾ ਦੂੰਗਾ। ਲੰਗਰ ਉਹ ਜਿਹੜਾ ਸਾਡੀ ਰਸੋਈ 'ਚ ਪੱਕਦਾ ਹੈ। ਚਾਰ ਕਿੱਲੇ ਆਪਣੇ ਹਿੱਸੇ ਦੀ, ਚਾਰ ਕਿੱਲੇ ਆਪਣੇ ਹਿੱਸੇ ਦੀ ਪਹਿਲੀ ਠੇਕੇ ਉੱਤੇ ਚੜਾਵਾਂਗੇ, ਡਾਵਾਂਗੇ ਮੰਜੇ ਬੈਠਕ ਵਿੱਚ, ਨਾਲੇ ਟੈਲੀਵਿਜ਼ਨ ਲਿਆਵਾਂਗੇ। ਪਤਾ ਲੱਗੂ ਸਾਰੀ ਦੁਨੀਆ ਦਾ, ਉਹ ਪਤਾ ਲੱਗੂ ਸਾਰੀ ਦੁਨੀਆ ਦਾ, ਮੈਨੂੰ ਤਾਂ ਗੱਲ ਜੱਚ ਗਈ ਨੀ। ਨਾ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ ਨੂਹਾਂ ਦੀ ਘਰ ਵਿੱਚ ਪੁੱਗਦੀ ਆ।
ਓਏ ਕਾਹ ਤੋਂ ਹੁਣ ਮੁਖਤਿਆਰ ਕੁਰੇ, ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ ਨੂਹਾਂ ਦੀ ਘਰ ਵਿੱਚ ਪੁੱਗਦੀ ਆ।
ਬੱਲੀਏ ਨੀ ਗੱਲ ਸੁਣ ਬੱਲੀਏ, ਬੱਲੀਏ ਨੀ ਗੱਲ ਸੁਣ ਬੱਲੀਏ, ਬੱਲੀਏ ਨੀ ਗੱਲ ਸੁਣ ਬੱਲੀਏ। ਹੁਣ ਪਹਿਲਵਾਨਾਂ ਨੇ ਕਿੱਥੇ ਘੁਲਣਾਗਾ, ਉਹ ਘਰ ਨੂੰ ਚੱਲੀਏ ਨੀ, ਘਰ ਨੂੰ ਚੱਲੀਏ ਨੀ, ਘਰ ਨੂੰ ਚੱਲੀਏ।